ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਸੰਗਤ ਜੀ, ਅੱਜ Hind di chadar ਬਿਰਧ ashram Baba Bakala sahib ਵਿਖੇ ਸਾਡੇ ਬਹੁਤ ਹੀ ਸਤਿਕਾਰਯੋਗ ਹਰਪ੍ਰੀਤ ਸਿੰਘ ਵੀਰ ਜੀ ਅਤੇ ਗੁਰਪ੍ਰੀਤ ਸਿੰਘ ਵੀਰ ਜੀ ਪਿੰਡ ਗੱਗੜਭਾਣਾ ਤੋਂ ਸਰਬੱਤ ਦਾ ਭਲਾ ਸੇਵਕ ਸੁਸਾਇਟੀ ਵੱਲੋਂ ਜਿਹੜੇ ਇੱਥੇ ਆਏ ਨੇ।
ਕੀ ਫਤਿਹ।
ਇਹ ਵੀਰ ਜੋ ਤੁਸੀਂ ਦੇਖ ਰਹੇ ਹੋ, ਇਸ ਨੂੰ ਉੱਥੇ ਲਵਾਰਸ ਹਾਲਤ ਵਿੱਚ ਵੀਰ ਜੀ ਹੁਣਾਂ ਨੇ ਦੇਖਿਆ ਸੀਗਾ ਤੇ ਇਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ ਸੀਗਾ ਤੇ ਇਹ ਹੁਣ ਇਹ ਵੀਰ ਜੀ ਜਿਹੜੇ ਸਾਡੇ ਕੋਲ ਬਿਰਧ ਆਸ਼ਰਮ ਵਿਖੇ ਲੈ ਕੇ ਆਏ ਨੇ। ਬਾਕੀ ਵੀ ਜਿਹੜੀ ਜਾਣਕਾਰੀ ਆ, ਉਹ ਗੁਰਪ੍ਰੀਤ ਸਿੰਘ ਵੀਰ ਜੀ ਆਪਣੇ ਜਿਹੜੇ ਆ ਆਪ ਦੱਸਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਸੰਗਤ ਜੀ, ਬੇਨਤੀ ਇਹ ਹੈ ਕਿ ਪਿਛਲੇ ਤਿੰਨ ਚਾਰ ਦਿਨ ਤੋਂ ਇਹ ਵੀਰ ਪਿੰਡ ਗੱਗੜਭਾਣਾ ਦੇ ਅੱਡੇ ਦੇ ਨਜ਼ਦੀਕ ਘੁੰਮ ਰਿਹਾ ਸੀ ਤੇ ਅਸੀਂ ਇੱਕ ਦੋ ਦਿਨ ਇਹਨੂੰ ਪੁੱਛਣ ਦੀ ਵੀ ਕੋਸ਼ਿਸ਼ ਕੀਤੀ ਹੈ ਕਿ ਵੀਰ, ਤੇਰਾ ਪਿੰਡ ਕਿਹੜਾ ਵਾ, ਤੂੰ ਕਿੱਥੋਂ ਆਇਆ ਹੈਗਾ ਵਾ, ਤੇ ਵੀਰ ਨੇ ਕੁਝ ਸਾਨੂੰ ਦੱਸਿਆ ਨਹੀਂ ਆ। ਇਹਦੇ ਕੋਲ ਨਾ ਤਾਂ ਸਾਨੂੰ ਕੋਈ ਆਧਾਰ ਕਾਰਡ, ਕੋਈ ਡਾਕੂਮੈਂਟ ਵੀ ਨਹੀਂ ਮਿਲਿਆ ਹੈਗਾ। ਤੇ ਅੱਜ ਫਿਰ ਵੀਰ ਸਾਡੇ ਅੱਡੇ ਤੇ ਸੁੱਤਾ ਪਿਆ ਸੀ। ਜਦੋਂ ਇਹਨੂੰ ਦੇਖਿਆ, ਇਹਦੀ ਹਾਲਤ ਬਹੁਤ ਨਾਜ਼ੁਕ ਹੈਗੀ ਸੀ। ਹੁਣ ਅਸੀਂ ਅਸੀਂ ਦੇਖਿਆ, ਫਿਰ ਅਸੀਂ ਨਾ ਵੀਰ ਜੀ ਇਹਨਾਂ ਨਾਲ ਬਿਰਧ ਆਸ਼ਰਮ ਬਾਬਾ ਬਕਾ ਤੋਂ ਦੋਲੋ ਨੰਗਲ ਦੋਲੋ ਨੰਗਲ ਵਿਖੇ ਕੰਟੈਕਟ ਕੀਤਾ ਤੇ ਅਸੀਂ ਇਸ ਟਾਈਮ ਵੀਰ ਨੂੰ ਇੱਥੇ ਲੈ ਕੇ ਆਏ ਆ। ਹੁਣ ਇਹਨਾਂ ਨੇ ਆਸ਼ਰਮ ਵਾਲਿਆਂ ਦਾ ਅਸੀਂ ਦੇਖਿਆ ਕਿ ਇਹਨਾਂ ਦਾ ਬਹੁਤ ਸੋਹਣਾ ਉਪਰਾਲਾ ਹੁੰਦਾ ਹੈ। ਵੀਰ ਨੂੰ ਇਹਨਾਂ ਨੇ ਪਹਿਲਾਂ ਉਹਨੂੰ ਇਸ਼ਨਾਨ ਕਰਾਇਆ, ਉਸ ਤੋਂ ਬਾਅਦ ਉਹਨੂੰ ਵਧੀਆ ਕੱਪੜੇ ਔਰ ਸਿਰ ਤੇ ਉਹਨੂੰ ਦਸਤਾਰ ਸਜਾ ਕੇ ਆਪ ਜੀ ਦੇ ਸਾਹਮਣੇ ਅ, ਜਾਂ ਇੱਥੇ ਆਪਣੇ ਰੱਖਿਆ ਹੋਇਆ ਵਾ ਤੇ ਹੁਣ ਅਸੀਂ ਇਹ ਇਹ ਵੀਰ ਨੂੰ ਇੱਥੇ ਬਿਰਧ ਆਸ਼ਰਮ ਵਿੱਚ ਛੱਡ ਕੇ ਜਾ ਰਹੇ ਆ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।